ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਲੰਮੇ ਸਮੇਂ ਤੋਂ ਮੰਗ ਤੀ ਸੰਗਤਾਂ ਦੀ, ਜਿਹੜਾ ਪੁਲ ਰਾੜਾ ਸਾਹਿਬ ਵਿਖੇ ਲੱਗ ਰਿਹਾ, ਇਹ ਜਿਹੜਾ ਇਹਦਾ ਨੀਂਹ ਪੱਥਰ ਰੱਖਿਆ ਗਿਆ ਅੱਜ ਰਾੜਾ ਸਾਹਿਬ ਵਿਖੇ M L A Sardar ਮਨਵਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ ਰੱਖਿਆ ਗਿਆ, ਕਿਉਂਕਿ ਗੁਰਦੁਆਰਾ ਸਾਹਿਬ ਟਰੱਸਟ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਦੀ ਬਹੁਤ ਵੱਡੀ ਮੰਗ ਸੀਗੀ ਜਿਹੜਾ ਇਹ ਪੁਲ ਲੱਗਣਾ, ਕਿਉਂਕਿ ਇਹ ਪੁਲ ਬਹੁਤ ਜਲਦੀ ਕੀਤੀ ਹੀ ਲੱਗਿਆ ਜਾਣਾ, ਕਿਉਂਕਿ ਇਹਦੀ ਤਕਰੀਬਨ ਵੀ ਇਹ ਬਹੁਤ ਸੰਗਤਾਂ ਦੀ ਮੰਗ 'ਤੇ ਹੀ ਪੁਲ ਦੀ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਸੰਗਤਾਂ ਇਸ ਚੀਜ਼ 'ਤੇ ਬਹੁਤ ਖੁਸ਼ੀ ਆ। ਸਾਰੇ ਇਲਾਕੇ ਨੇ ਐਮ ਐਲ ਏ ਸਾਹਿਬ ਦਾ ਧੰਨਵਾਦ ਕੀਤਾ। ਜਿਹੜਾ ਰਾੜਾ ਸਾਹਿਬ ਪੁਲ ਲੱਗ ਰਿਹਾ ਇਹ ਬਹੁਤ ਜ਼ੋਰ ਨਾਲ ਸੰਗਤਾਂ ਦੀ ਮੰਗ ਤੀ, ਕਿਉਂਕਿ ਤਕਰੀਬਨ ਵੀ ਪੰਜਾਹ ਸਾਲ ਤੋਂ ਚੱਲਿਆ ਆ ਰਿਹਾ ਦੀ ਕਮਾਕਸ, ਕਿਉਂਕਿ ਜਿਹੜਾ ਇਹ ਪੁਲ ਦਾ ਬਣਾਇਆ ਹੋਇਆ ਰਾੜਾ ਸਾਹਿਬ, ਇਹ ਮੇਨ ਵੱਡਾ ਪੁਲ ਸੀਗਾ, ਕਿਉਂਕਿ ਲੋਕਾਂ ਦਾ ਜਾਮ ਲੱਗਿਆ ਰਹਿੰਦਾ ਸੀ ਇੱਥੇ, ਗੱਡੀਆਂ ਦਾ ਲੜਾਈ ਝਗੜੇ ਹੁੰਦੇ ਸੀ, ਕਿਉਂਕਿ ਇਸ ਦੀ ਪੁਲ ਦੀ ਮੰਗ ਸੀਗੀ। ਮੰਗ ਪੁਲ ਦੀ ਤਾਂ ਕਰਕੇ ਹੀ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਪੁਲ ਬਹੁਤ ਜਲਦੀ ਹੀ ਬਣ ਕੇ ਤਿਆਰ ਹੋਊਗਾ, ਕਿਉਂਕਿ ਸਰਦਾਰ ਮਨਵਿੰਦਰ ਸਿੰਘ ਗਿਆਸਪੁਰੇ ਦੇ ਯਤਨਾਂ ਸਦਕੇ ਇਹ ਪੁਲ ਦੀ ਉਸਾਰੀ ਹੋਣ ਲਈ ਤਿਆਰੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਕਿਆ ਪਰਮੇਸ਼ਰ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਸਿਦਕ ਨਹੀਂ ਹਾਰਿਆ। ਤਿੰਨਾਂ ਪਿਆਰਿਆਂ ਸਤਿਆਰਿਆਂ ਸਦਕਵਾਨ ਸਿੱਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਾਨੀ ਮਾ ਮਤ ਉੱਚੀ ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਬਖਸ਼ਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਸਿੱਖੀ ਸਦਕ ਕੇਸਾਂ ਸਵਾਸਾ ਸੰਗ ਨਿਭਾਉਣਾ ਹੇ ਕਰੁਣਾ ਨਿਧਾਨ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋ ਜੀ ਸਤਿਗੁਰੂ ਜੀ, ਆਪ ਜੀ ਦਰਗਾਹ ਦੇ ਸੇਵਕ ਸਰਦਾਰ ਮਾਨਵਿੰਦਰ ਸਰ ਮਾਨਵਿੰਦਰ ਸਿੰਘ ਗਿਆਸਪੁਰਾ ਗਿਆਸਪੁਰਾ ਹਲਕੇ ਦੇ MLA ਵੱਲੋਂ ਆਪ ਜੀ ਦੇ ਹਜ਼ੂਰ ਨਵੇਂ ਪੁਲ ਦੀ ਉਸਾਰੀ ਕੀਤੀ ਜਾ ਰਹੀ ਹੈ। ਆਪ ਜੀ ਨੇ ਕਿਰਪਾ ਕਰਨੀ, ਇਸ ਵਕਤ ਉਦਘਾਟਨ ਕਰਨ ਦੀ ਆਗਿਆ ਬਖਸ਼ਣੀ, ਸਾਰੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨੇ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ। ਆਪ ਜੀ ਨੇ ਕਿਰਪਾ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ। ਇਸ ਵਕਤ ਆਪ ਜੀ ਕਰੋ ਕਿਰਪਾ, ਨਵੇਂ ਪੁਲ ਦੀ ਨਵੇਂ ਪੁਲ ਦਾ ਉਦਘਾਟਨ ਕਰਨ ਦੀ ਆਗਿਆ ਬਖਸ਼ੋ ਜੀ। ਸਰਬੱਤ ਦੇ ਕਾਜ ਰਾਸ ਕਰਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬੁਲਾ ਲਓ ਪੰਜ ਪੰਜ।
ਸੋ ਨਿਹਾਲ।
ਬੋਲ ਦੋ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ ਬਹੁਤ, ਜਿਹੜਾ ਤੁਸੀਂ ਐਡੇ ਵੱਡੇ ਪ੍ਰੋਜੈਕਟ ਲੈ ਕੇ ਆਏ ਕਰ ਰਹੇ ਹੋ। ਹਾਂਜੀ
ਹਾਂਜੀ।
ਜਿਹੜਾ ਅੱਜ ਆਪਾਂ ਨੀਂਹ ਪੱਥਰ ਰੱਖਿਆ, ਇਹਦਾ ਕੰਮ ਵੀਰੇ ਕਦੋਂ ਸਟਾਰਟ ਹੋਣਾ
ਇਹਦਾ ਕੰਮ ਅੱਜ ਤੋਂ ਸਟਾਰਟ ਹੈਗਾ, ਜਿਹੜਾ ਹੈਗਾ ਠੇਕੇਦਾਰ ਨੂੰ ਕੰਮ ਅਲਾਟ ਹੋ ਚੁੱਕਿਆ, ਪੈਸੇ ਉਹਨੂੰ ਅਲਾਟ ਕਰਵਾ ਦਿੱਤੇ ਗਏ ਨੇ। ਤਕਰੀਬਨ ਇਹ ਸਾਢੇ ਛੇ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਔਰ ਦੁਬਾਰਾ ਇਹਦੀ ਵਿਡਥ ਆ, ਬੜਾ ਚੌੜਾ ਪੁਲ ਬਣਨਾ ਇੱਥੇ।
ਆ ਦੇ ਪੁਲ ਤੇ ਆ ਕੇ ਖੜੀ ਹੋ ਜਾ, ਪੁਲ ਤੇ ਖੜੀ ਆ।
ਔਰ ਇਹ ਜਿਹੜਾ ਕੰਮ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪੁਲ ਆ ਬਣ ਕੇ ਤਿਆਰ ਹੋਊਗਾ। ਔਰ ਇਹਦੇ ਨਾਲ ਵੱਡੀ ਗੱਲ ਇਹ ਆ ਕਿ ਪੰਜ ਸਾਲ ਦੀ ਜਿਹੜੀ ਮੇਨਟੇਨੈਂਸ ਆ ਉਹ ਵੀ ਉਹੀ ਠੇਕੇਦਾਰ ਦੇ ਕੋਲ ਆ, ਉਹ ਠੇਕੇਦਾਰ ਉਹ ਮੇਨਟੇਨੈਂਸ ਵੀ ਕਰੂਗਾ। ਬੜੀ ਜਲਦੀ ਤੁਸੀਂ ਦੇਖੋਗੇ ਕਿ ਇਹ ਸਾਡੀ ਸਾਡੇ ਮਹਾਂਪੁਰਖਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੰਗਤਾਂ ਇੱਥੇ ਆਉਂਦੀਆਂ ਨੇ, ਇੱਥੇ ਦਸਵੀਂ ਨੂੰ ਆਉਂਦੀਆਂ, ਹੋਰ ਸੰਗਤਾਂ ਦੀ ਬਰਸੀ ਮੌਕੇ ਆਉਂਦੀਆਂ, ਵੱਡੇ ਮਹਾਂਪੁਰਖਾਂ ਦੀ ਬਰਸੀ ਮੌਕੇ ਆਉਂਦੀਆਂ, ਐਤਵਾਰ ਨੂੰ ਆਉਂਦੀਆਂ, ਵੱਡੀ ਗਿਣਤੀ ਚ ਆਉਂਦੀਆਂ ਤੇ ਜਾਮ ਲੱਗਦਾ ਸੀ। ਸੰਗਤਾਂ ਦੀ ਇਹ ਬਹੁਤ ਵੱਡੀ ਬੜੇ ਲੰਬੇ ਸਮੇਂ ਤੋਂ ਮੰਗ ਸੀ ਔਰ ਇਸ ਮੰਗ ਦੇ ਪੂਰੀ ਹੋਣ ਦੇ ਨਾਲ ਇੱਕ ਤਾਂ ਸਾਡੇ ਇਸ ਇਲਾਕੇ ਦੀ ਡਿਵੈਲਪਮੈਂਟ ਵਧੂਗੀ, ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੈਨੀਫਿਟ ਹੋਊਗਾ। ਪਰਮਾਤਮਾ ਕਰੇ ਕਿ ਸਾਡਾ ਜਿਹੜਾ ਇਲਾਕਾ ਬਹੁਤ ਵਧੀਆ ਬਣੇ। ਸਾਡੀ ਇਹੀ ਦਿਨ ਰਾਤ ਮਿਹਨਤ ਆ ਕਿ ਸਾਡੇ ਇਲਾਕੇ ਦੇ ਜਿਹੜੇ ਲੋਕ ਨੇ ਉਹ ਖੁਸ਼ ਵਸਣ।
MLA ਸਾਹਿਬ, ਕਿੰਨੀ ਵੱਡੀ ਡਿਮਾਂਡ ਪੂਰੀ ਹੋਈ ਹੈ ਜੀ?
ਮੈਨੂੰ ਲੱਗਦਾ ਕਿ ਕਾਫੀ ਬੜੇ ਸਾਲਾਂ ਦੀ ਡਿਮਾਂਡ ਸੀ, ਤੀਹ ਚਾਲੀ ਸਾਲਾਂ ਦੀ ਲੋਕਾਂ ਦੀ ਡਿਮਾਂਡ ਸੀਗੀ। ਮੈਨੂੰ ਵੀ ਕਈ ਵਾਰ ਮਹਾਂਪੁਰਖਾਂ ਨੇ ਗੱਲ ਕੀਤੀ, ਪਹਿਲਾਂ ਤਾਂ ਸੜਕ ਦੀ ਉਹ ਗੱਲ ਕਰਦੇ ਸੀ, ਪਰ ਜਦੋਂ ਸੜਕ ਹੋਈ ਤੇ ਫਿਰ ਉਹਨਾਂ ਨੇ ਕਿਹਾ ਵੀ ਯਾਰ ਇੱਕ ਹੰਦਾ ਆਹ ਥੋੜ੍ਹਾ ਜਿਹਾ ਹੋਰ ਲਾ ਦਿਓ। ਤੇ
MLA ਸਾਹਿਬ, ਕਿੰਨੀ ਮਿਹਨਤ ਮਗਰੋਂ ਤੁਹਾਡੇ ਇਹ ਸਾਰਾ ਜਿਹੜਾ ਨੇਪਰੇ ਚੜ੍ਹਿਆ ਜੀ?
ਦੇਖੋ, ਮਿਹਨਤ ਤਾਂ ਲੋਕਾਂ ਦੀ ਹੈ। ਜਿਹੜੇ ਚੌਂਹਠ ਹਜ਼ਾਰ ਲੋਕਾਂ ਨੇ ਮੈਨੂੰ ਵੋਟ ਪਾ ਕੇ ਇਸ ਇਲਾਕੇ ਦੀ ਨੁਮਾਇੰਦਗੀ ਦਿੱਤੀ ਆ, ਮੈਂ ਉਹ ਚੌਂਹਠ ਹਜ਼ਾਰ ਲੋਕਾਂ ਦਾ ਰਿਣੀ ਆ, ਹਮੇਸ਼ਾ ਰਿਣੀ ਰਹੂੰਗਾ। ਉਹਨਾਂ ਦੀ ਇਹ ਜਿਹੜੀ ਵੋਟਾਂ ਪਾਈਆਂ ਸੀ, ਮੈਂ ਤਾਂ ਉਹਨਾਂ ਦਾ ਕਰਜ਼ਾ ਉਤਾਰਦਾ ਫਿਰਦਾ। ਪਰਮਾਤਮਾ ਅੱਗੇ ਅਰਦਾਸ ਹੈ ਕਿ ਪਰਮਾਤਮਾ ਮੇਰੇ ਗਰੀਬ ਦੀ ਲਾਜ ਰੱਖ ਲਈ।
ਪਬਲਿਕ ਸੈਟੀਸਫਾਈ ਹੈ ਜੀ ਪੂਰੀ ਤਰ੍ਹਾਂ ਆਪਣੇ ਇਸ ਕਾਰਜ ਤੋਂ?
ਪਰਸੋਂ ਅਸੀਂ ਲੋਕਾਂ ਨੂੰ ਇੱਥੇ ਬੁਲਾਇਆ ਸੀਗਾ, ਉਹਨਾਂ ਨੂੰ ਪੁੱਛਿਆ ਸੀ ਵੀ ਕਿੱਥੇ ਆਪਾਂ ਲਾਉਣਾ, ਕਿੱਦਾਂ ਕੀ ਹੈ। ਲੋਕਾਂ ਦੀ ਮੰਗ ਹੀ ਹੈ। ਦੇਖੋ, ਜਿਹੜੇ ਲੋਕ ਹੱਥ ਕਾਰਜ ਹੁੰਦੇ ਆ ਉਹਦੇ ਨਾਲ ਲੋਕਾਂ ਦੀ ਤਾਂ ਸੈਟਿਸਫੈਕਸ਼ਨ ਹੁੰਦੀ ਹੈ।
Thank you M L A ਸਾਹਿਬ।
ਤੁਸੀਂ ਬਲਾਕ ਪ੍ਰਧਾਨ ਹੋ ਇੱਥੇ ਦੇ ਤੇ ਘਰ ਦੇ, ਕਿਉਂਕਿ ਵੱਡਾ ਜਿਹੜਾ ਇਹ ਉਪਰਾਲਾ ਲੈ ਕੇ ਆਏ ਹੋ, ਸਭ ਤੋਂ ਵੱਧ ਤਾਂ ਪਹਿਲਾਂ ਵਧਾਈਆਂ ਤੁਹਾਨੂੰ ਨੇ ਜੇ ਤੁਸੀਂ ਬਲਾਕ ਪ੍ਰਧਾਨ ਦੇ ਇਕੱਲੇ ਹੋ।
ਕੀ ਕਹਿਣਾ ਤੁਹਾਡਾ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ MLA ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ, ਭਗਵੰਤ ਮਾਨ ਮੁੱਖ ਮੰਤਰੀ ਜੀ ਦਾ ਜੀ, ਜਿਨ੍ਹਾਂ ਨੇ ਐਡਾ ਵੱਡਾ ਸਾਡਾ ਜਿਹੜਾ ਅਠਾਰਾਂ ਵੀਹ ਸਾਲ ਤੋਂ ਪ੍ਰੋਬਲਮ ਆ ਰਹੀ ਸੀਗੀ ਵੀ ਸਾਡੇ ਪੁਲ ਦੀ ਜਾਮ ਲੱਗ ਜਾਂਦਾ ਸੀਗਾ, ਐਤਵਾਰ ਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਉਂਦੀ ਸੰਗਤ ਬਹੁਤ ਔਖਾ ਹੁੰਦਾ ਸੀਗਾ, ਤੇ ਹੁਣ ਇਹਦੇ ਪੁਲ ਬਣਨ ਨਾਲ ਆਲੇ ਦੁਆਲੇ ਦੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਲਈ ਆਉਣਾ ਜਾਣਾ ਬਹੁਤ ਸੌਖਾ ਹੋ ਗਿਆ। ਇਹੀ ਗੱਲ ਕਰਦਾ ਹੋਇਆ ਮੈਂ ਧੰਨਵਾਦ ਕਰਦਾ ਜੀ MLA ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ।
ਧੰਨਵਾਦ ਬਾਈ ਜੀ। ਇਹ ਸਨ ਗੁਰਪ੍ਰੀਤ ਸਿੰਘ ਜੀ ਕਣਕ, ਕਿਉਂਕਿ ਜਿਹੜੇ ਇਹਨਾਂ ਦੀ ਸੋਚ ਵਿਚਾਰ ਜਿਹੜਾ ਲੈ ਕੇ ਚੱਲੇ ਸੀ, ਇਹਨਾਂ ਦੀ ਇਸ ਚੀਜ਼ ਨੂੰ ਬੂਰ ਪਏ ਨੇ ਇਹਨਾਂ ਚੀਜ਼ਾਂ ਨੂੰ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਮਿਨੋਰਟੀ ਆ, ਕਿਉਂਕਿ ਇਹਨਾਂ ਨੇ ਲੈ ਕੇ ਖਿੱਚ ਕੇ ਆਂਦਾ, ਕਿਉਂਕਿ ਕੰਮ ਕਰਵਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ, ਜਿਹੜੀ ਇਹ ਬਹੁਤ ਚਿਰ ਤੋਂ ਮੰਗ ਆ ਰਹੀ ਸੀ ਤੇ ਅੱਜ ਪੂਰੀ ਹੋਣ ਜਾ ਰਹੀ ਹੈ, ਕੀ ਕਹਿਣਾ ਆਪ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਇੱਥੇ ਪਿਛਲੇ ਪੰਜਾਹ ਸਾਲਾਂ ਤੋਂ ਜਿਹੜੀ ਇਹ ਮੰਗ ਲਟਕਦੀ ਚੱਲੀ ਆ ਰਹੀ ਸੀ। ਇਹ ਮੰਗ ਉੱਠਦੀ ਸੀ ਠੰਡੇ ਬਸਤੇ ਦੇ ਵਿੱਚ ਜਿਹੜੀ ਗੱਲ ਪੈ ਜਾਂਦੀ ਸੀ। ਹੁਣ ਅਸੀਂ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਪਹਿਲਾਂ ਤਾਂ ਪਰਮਾਤਮਾ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਹਲਕੇ ਨੂੰ ਅਜਿਹਾ ਲੀਡਰ ਦਿੱਤਾ ਵੀ ਜਿਹੜੇ ਕੰਮ ਨੂੰ ਹੱਥ ਪਾ ਲਿਆ ਕੰਮ ਆਪਦੇ ਆਪ ਹੀ ਅੱਗੇ ਭੱਜਦਾ। ਜਦੋਂ ਬੰਦਾ ਸੱਚੇ ਦਿਲੋਂ ਕੰਮ ਕਰਦਾ ਜੀ, ਉਹਦੇ ਅੱਗੇ ਕੋਈ ਕੰਮ ਨਹੀਂ ਰੁਕਦਾ। ਅਸੀਂ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਬਾਕੀ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਸਾਡੇ ਹਲਕੇ ਦੇ ਵਿੱਚ ਜਿਹੜਾ ਤਕਰੀਬਨ ਸਾਢੇ ਛੇ ਕਰੋੜ ਦੇ ਨਾਲ ਜਿਹੜਾ ਪੁਲ ਇਹ ਵੱਡਾ ਬਣਨ ਜਾ ਰਿਹਾ। ਜਿੰਨੀਆਂ ਵੀ ਸੰਗਤਾਂ ਨੇ ਦੇਸਾਂ ਵਿਦੇਸਾਂ ਤੋਂ ਆਉਂਦੀਆਂ ਨੇ ਜਾਂ ਸਾਡਾ ਜਿਹੜਾ ਇਲਾਕਾ, ਉਹਨਾਂ ਨੂੰ ਬੜਾ ਜਿਹੜਾ ਹੈਗਾ ਇਹ ਵੱਡੀ ਰਾਹਤ ਆ ਜੀ। ਬਹੁਤ ਜ਼ਿਆਦਾ ਇੱਥੇ ਲੜਾਈ ਵੀ ਹੋ ਜਾਂਦੀ ਸੀ, ਸੁਣਦੇ ਆ।
ਪੁਲ ਤੇ ਹਾਂ ਅਕਸਰ ਹਾਂ ਜਦੋਂ ਜਾਮ ਲੱਗਦਾ ਸੀਗਾ ਬਹੁਤ ਵਾਰ ਦੇਖਦੇ ਆ ਨਾ
ਹਾਂ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ। ਔਰ ਚੇਅਰਮੈਨ ਸਾਹਿਬ ਦੀ ਬਾਈਟ ਲੈ
ਬਾਈ ਜੀ। ਲੈ ਲੈ ਔਨ ਕਰੀ, ਔਨ ਕਰ ਕੈਮਰੇ, ਔਨ ਕਰ ਕੈਮਰੇ।
ਚੇਅਰਮੈਨ ਸਾਹਿਬ ਤੋਂ ਲੈ ਲਓ। ਆਉਣੇ।
ਇਹ ਜਿਹੜਾ ਰਾੜਾ ਸਾਹਿਬ ਪੁਲ ਬਣਨ ਜਾ ਰਿਹਾ ਬਹੁਤ ਚਿਰ ਤੋਂ ਇੱਥੇ, ਕਿਉਂਕਿ ਇੱਥੇ ਜਾਮ ਲੱਗੇ ਰਹਿੰਦੇ ਸੀਗੇ, ਵੱਡੇ ਵੱਡੇ ਜਾਮ, ਚਾਹੇ ਬਰਸੀ ਨੂੰ ਹੋਵੇ, ਚਾਹੇ ਵਿਸਾਖੀ ਨੂੰ ਹੋਵੇ, ਚਾਹੇ ਐਤਵਾਰ ਨੂੰ ਹੋਵੇ, ਬਹੁਤ ਜ਼ਿਆਦਾ ਲੋਕ ਲੜਾਈ ਤੱਕ ਵੀ ਚਲੇ ਜਾਂਦੇ ਸੀ। ਪਰ ਇੱਥੇ ਇੱਕ ਐਸਾ ਗੁਰੂ ਦਾ ਪਿਆਰਾ ਜਿਹੜਾ ਜਾਣੀ ਕਿ MLA ਦੇ ਰੂਪ ਚ ਆਇਆ ਇੱਥੇ, ਉਸ ਨੇ ਆਉਂਦੀ ਸਾਰ ਪਹਿਲਾਂ ਤਾਂ ਸੜਕਾਂ ਦੀ ਨੁਹਾਰ ਬਦਲੀ ਆ। ਜਿਹੜੀਆਂ ਸੜਕਾਂ ਆਪਾਂ ਦੇਖਦੇ ਸੀ ਨਾ, ਕੋਹੜ ਪਿਆ ਇਹ ਦੀ ਸੜਕ ਨੂੰ, ਜਿਵੇਂ ਨਾ ਜਗੇੜੇ ਦੇ ਪੁਲ ਤੋਂ ਲੈ ਕੇ ਤਕਰੀਬਨ ਬੀਜੇ ਤੱਕ ਉਹ ਕੋਹੜ ਸੀਗਾ ਸੜਕ ਦਾ, ਪਹਿਲਾਂ ਤਾਂ ਉਹ ਕੱਢਿਆ। ਤੇ ਹੁਣ ਜਿਹੜਾ ਵੱਡਾ ਪ੍ਰੋਜੈਕਟ ਸੀ, ਲੋਕਾਂ ਦੀ ਮੰਗ ਸੀਗੀ, ਉਹ ਮੰਗ ਪੂਰੀ ਹੋਣ ਜਾ ਰਹੀ ਹੈ। ਅੱਜ ਇੱਥੇ ਨੀਂਹ ਪੱਥਰ ਰੱਖਿਆ ਗਿਆ, ਕਿਉਂਕਿ ਬਹੁਤ ਲੋਕਾਂ ਨੂੰ ਇੱਕ ਸੋਚ ਵਿਚਾਰ ਲੈ ਕੇ ਚੱਲੇ ਸੀ ਜਿਹੜੇ MLA ਸਾਹਿਬ ਨੇ। ਇੱਥੇ ਦੁਕਾਨਦਾਰ ਭਾਈਚਾਰ ਮੇਰੇ ਨਾਲ ਖੜੇ ਨੇ ਸਾਰੇ, ਉਹਨਾਂ ਨੂੰ ਕਿਸੇ ਦੁਕਾਨ ਨੂੰ ਉਜਾੜਨ ਤੱਕ ਨਹੀਂ ਰੱਖਿਆ। ਇਹਨਾਂ ਨੇ ਪੁਲ ਵੀ ਬਣਾਇਆ ਤੇ ਦੁਕਾਨਦਾਰੀ ਦਾ ਵੀ ਖਿਆਲ ਰੱਖਿਆ ਗਰੀਬਾਂ ਨੂੰ। ਜੇ ਅਸੀਂ ਜਿੱਥੇ ਭਗਵੰਤ ਮਾਨ ਸਾਹਿਬ ਦਾ, ਸੀਐਮ ਭਗਵੰਤ ਮਾਨ ਜੀ ਦਾ ਸਾਡੇ ਦਾ ਕਹਿਣਾ ਵੀ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਣਾ, ਉੱਥੇ ਇਹਨਾਂ ਨੇ ਕਿਸੇ ਦੁਕਾਨਦਾਰ ਨੂੰ ਉਜਾੜਾ ਨਹੀਂ ਦਿੱਤਾ ਹੈਗਾ। ਪੁਲ ਵੀ ਲਾਉਣਗੇ ਤੇ ਦੁਕਾਨਦਾਰ ਵੀ ਵਸਾਉਣਗੇ, ਕਿਉਂਕਿ ਇਹ ਆ ਸੋਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਜਿਹੜਾ ਵੱਡਾ ਉਪਰਾਲਾ, ਜਿਹੜੇ ਵੱਡੀ ਸੋਚ ਆ MLA ਸਾਹਿਬ ਨੇ ਲੈ ਕੇ ਚੱਲਿਆ ਜਿਹੜੇ ਆਮ ਲੋਕਾਂ ਲਈ, ਕਿਉਂਕਿ ਉਹ ਲੋਕਾਂ ਦੀ ਸੋਚ ਵਿਚਾਰ ਨੂੰ ਹੀ ਸਾਰਿਆਂ ਦੇ ਇੱਥੇ ਵਿਚਾਰ ਲੈ ਕੇ, ਇੱਕ ਬੰਦੇ ਦੇ ਨਹੀਂ, ਸਾਰੇ ਅਲੱਗ-ਅਲੱਗ ਪਿੰਡਾਂ ਦੇ, ਕੋਈ ਵੀ ਪਿੰਡ ਹੋਵੇ, ਪੰਚ ਸਰਪੰਚ ਦੁਕਾਨਦਾਰ ਸਾਰੇ ਖੜੇ ਨੇ ਇੱਥੇ, ਸਾਰਿਆਂ ਦੀ ਸੋਚ ਵਿਚਾਰ ਲੈ ਕੇ ਜਗ੍ਹਾ ਸਿਲੈਕਟ ਕੀਤੀ ਆ। ਕਿਸੇ ਇੱਕ ਦੇ ਕਹੇ ਤੇ ਕਿਸੇ ਇੱਕ ਦੇ ਕਹੇ ਤੇ ਕੋਈ ਇੱਥੇ ਪੁਲ ਨਹੀਂ ਉਸਾਰੀ ਹੋਣੀ ਜਾਂ ਕਿਸੇ ਦੇ, ਇਹਨਾਂ ਦੇ ਸਾਰਿਆਂ ਦੀ ਰਾਏ ਲੈ ਕੇ ਹੀ, ਦੁਕਾਨਦਾਰਾਂ ਦੀ ਰਾਏ ਲੈ ਕੇ ਹੀ ਇਹ ਪੁਲ ਦੀ ਜਗ੍ਹਾ ਨਿਸ਼ਚਿਤ ਕੀਤੀ ਆ। ਬਹੁਤ ਧੰਨਵਾਦੀ ਕਰਦੇ ਹਾਂ ਅਸੀਂ ਪੀਆਰਸੀ ਕਢਾਣੀ ਚੈਨਲ ਤੋਂ ਜਾਂ ਸਾਡਾ ਜਿੰਨਾ ਵੀ ਮੀਡੀਆ ਆਇਆ, ਕਿਉਂਕਿ ਖਾਸ ਕਰਕੇ ਅਸੀਂ ਇਹ ਸੰਤ ਬਾਬਾ ਈਸਰ ਸਿੰਘ ਜੀ ਜੋ ਧਰਤੀ ਆ, ਚਰਨ ਛੋਹ ਪ੍ਰਾਪਤ ਧਰਤੀ ਆ, ਉਸ ਤੇ ਪੁਲ ਵੱਡਾ ਬਣਨ ਜਾ ਰਿਹਾ। ਮੈਂ ਵਧਾਈ ਦਿੰਦਾ MLA ਸਾਹਿਬ ਨੂੰ, ਕਿਉਂਕਿ ਇਹ ਗੁਰੂ ਦੇ ਪਿਆਰੇ ਨੇ ਜਿਨ੍ਹਾਂ ਨੇ ਪਹਿਲਾਂ ਸੜਕ ਦਾ ਨਰਕ ਕੱਢਿਆ ਤੇ ਹੁਣ ਪੁਲ ਬਣਾ ਰਹੇ ਨੇ। ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।